ਦਿੱਤਾ ਨਹੀਂ ਪੈਂਤੀ ਦਾ ਬਹੁਤ ਵਾਰੀ
ਮੈਂ ਵੀ ਗੱਡੀ ਉਹ ਵੀ ਗੋਰਾ ਵੀ ਆਇਆ ਆਪਣਾ ਆਪਣਾ ਗੱਡੀਆਂ ਵਾਲਾ।
ਲੱਗੇ ਪੈਸੇ ਮੇਰੇ ਸਾਹਮਣੇ ਲੱਗੇ।
ਮੈਂ ਮੈਂ ਕਿਹਾ ਤੈਨੂੰ ਪਤਾ ਕਿੰਨਾ ਤੂੰ ਮੇਰੇ
ਮੈਂ ਫਿਰ ਹੁਣ ਕੀ ਕਰਾਂ?
ਚੱਲ ਆਪਾਂ ਤਾਂ ਜੇ ਇਹਨੇ ਕਹਿਤਾ, ਮੈਂ ਤਾਂ ਤੁਹਾਡੇ ਕੋਲੇ ਵੀ ਨਹੀਂ।
ਆਪ ਆਪ ਹੀ ਬੰਨ ਉਹਨਾਂ ਨੇ ਗੱਡੀ ਨਾਲ, ਮੇਰੀ ਗੱਡੀ ਨਾਲ ਬੰਨ ਕੇ ਆਉਂਦੇ ਸੀ।
ਮੈਂ ਫਿਰ ਪੈਸੇ ਦੇ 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 ਪੈਸੇ, ਚੱਲ ਦੇ ਪੈਸੇ ਦਵਾ ਹੁਣ ਕਹਿ ਯਾਰ ਕੁਛ ਨਹੀਂ।
ਇਹ ਨਾ ਕਿਹਾ ਵੀ ਤੁਹਾਨੂੰ ਪਤਾ ਵੀ ਆਉਂਦੇ ਆ ਬੰਦੇ ਤੇ ਮੈਂ ਤਾਂ ਕਿਤੇ ਜਾਂਦੇ ਨਹੀਂ। ਮੈਂ ਕਿਤੇ ਬੋਲਿਆ
ਲਓ ਵੀ ਜੋੜੀ ਬੱਕਰਿਆਂ ਦੀ ਆ ਬਾਈ ਪੂਰਨ ਕੋਲੇ, ਬੁੱਟਰ ਬਖੂਆ ਪਿੰਡ ਆ ਬਾਈ ਪੂਰਨ ਦਾ, ਤੇ ਆਹ ਜੋੜੀ ਬੱਕਰਿਆਂ ਦੀ ਆ।
ਛੱਡ ਕੇ ਦੇਈ ਜਾਣਾ।
ਦੋ ਦੋ ਦੰਦ ਬੱਕਰੇ ਆ ਇਹ ਦੋਵੇਂ, ਤੇ ਚਾਲੀ ਹਜ਼ਾਰ ਦੇ ਬਾਈ ਪੂਰਨ ਨੇ ਆਖਿਆ।
ਹੁਣ ਕੋਈ ਨਾ, ਮੇਰੀ ਗੱਲ ਸੁਣ ਲੈ, ਤੂੰ ਬੈਲੂ ਬਸਕ ਨਹੀਂ ਬੰਦੇ ਕਰਦਾ, ਤੂੰ ਕਹੇ ਮੇਰੇ ਲੈ ਲੈ।
ਪੂਰਨਾ ਜਾਇਜ਼ ਕਰਦੇ ਯਾਰ ਬਾਈ।
ਹਾਂ,
ਜਾਇਜ਼ ਕਰੀ ਯਾਰ, ਮੈਂ ਤਾਂ ਯਾਰ ਪੰਜ ਹਜ਼ਾਰ ਛੱਡਤਾ ਬਈ, ਪੰਤਾਲੀ ਆ ਕੇ ਚਾਲੀ ਦੇ ਕਹਤਾ ਬੰਦਾ ਐ ਤਾਂ ਫਿਰ ਮੈਂ ਤਾਂ ਤੈਨੂੰ ਲੈਣ ਦੇਣ ਵਾਲੀ ਗੱਲ ਹੀ ਕਰੀ, ਤੇਰੇ ਮੁੱਲ ਕੀਤਾ ਮੈਂ,
ਆਪੇ ਤਾਂ ਤੂੰ ਤਾਂ ਸੱਠ ਮੰਗਦਾ, ਪੰਦਰਾਂ ਛੱਡਤੀ ਤੂੰ ਤੇ ਦੇਣਾ ਕਿ ਨਹੀਂ ਦੇਣਾ? ਮੈਂ ਤੇਰੀ ਲਾਤ ਮਾਂ ਖੋਲ ਦੂੰਗਾ ਫਿਰ।
ਤੇਰਾ ਮੁੱਲ ਕੀਤਾ ਮੈਂ, ਮੁੱਲ ਕੀਤਾ ਕੋਈ ਬਾਈ ਵੀ ਤੈਨੂੰ
ਮੈਂ ਬਸ ਹੁਣ ਕਹਿ ਦੀ ਸੇਵਾ
ਨਹੀਂ, ਆਪਾਂ ਤਾਂ
ਲੈਣ ਦੇਣ ਵਾਲੀ ਗੱਲ ਹੀ ਕਰੀ
ਪੈਸੇ ਦੇ ਸੇਵਾ
ਕਹਿਤਾ ਪੈਂਤੀ ਹਜ਼ਾਰ, ਮੈਂ ਤਾਂ ਪੁੱਛਿਆ ਤੁਹਾਡੇ ਯਾਰ।
ਨਾ
ਆਲਾ ਗਿਣ ਵੀ।
ਬਾਲਾ ਨਾ ਕਰਿਆ ਕਰ।
ਕੀ ਲਖੀਰ ਕਿੱਥੇ ਖਾਈਦਾ ਤੂੰ?
ਬਾਈ। ਮੈਂ ਚਾਲੀ ਦੀ ਹਾਂ ਨਾ ਢਾਈ ਯਾਰ, ਪੰਜ ਹਜ਼ਾਰ ਹੋਰ ਛੱਡਤਾ, ਪੰਤਾਲੀ ਦੀ ਮੈਂ ਉਹਦੇ ਹੱਥ ਪੰਤਾਲੀ ਦੀ ਅੜਿਆ ਖੜਾ ਰਿਹਾ।
ਪੰਜ ਹਜ਼ਾਰ ਛੱਡ ਦੇ, ਪੈਂਤੀ ਰਹਿ ਗਿਆ ਫਿਰ।
ਜੇ ਆਖਿਆ ਤਾਂ ਹੀ ਸੀ ਇਹਨੇ ਉਹਨੂੰ।
ਫਿਰ ਫੇਰ ਤਾਂ ਤੁਹਾਡਾ ਪਾਲਾ ਵੱਡਾ ਪੰਜ ਹਜ਼ਾਰ ਦਾ, ਚਾਰ ਤਿੰਨ ਹਜ਼ਾਰ ਦਾ ਆਪਾਂ ਪਾਤਾ।
ਤਾਂ ਮੈਂ ਗਲਤ ਤੇ ਰਿਹਾ, ਗਲਤ ਤੇ ਰਿਹਾ ਤਾਂ ਦੱਸ ਦੇ, ਮੈਂ ਪੈਸੇ ਗਲਤ ਲਾਏ
ਹੂੰ
ਵੇਖੋ ਵੀ ਤੁਹਾਡਾ ਮੰਨਦਾ ਚਿੱਤ ਗਾ ਚਾਚਾ ਹੁਣ ਮੰਨਦਾ ਚਿੱਤ ਕੋਈ ਵੀ?
ਤੂੰ ਇਹ ਪੁੰਮਾ ਕਹਿ ਦੇ। ਹਾਂ, ਮੇਰਾ ਮੈਂ ਯਾਰ ਪੈਸੇ ਦੇ ਦੇ ਤੇਰੇ ਹੱਥ, ਤੇਰੇ ਇਮਾਨਦਾਰੀ ਤੇਰੇ ਹੱਥ ਤੇ ਆ।
ਆ ਲੈ ਵੀ ਲੱਗਿਆ ਵੀ ਪੈਂਤੀ ਹਜ਼ਾਰ।
ਪੈਸੇ ਤੇ ਕਹਿਣਾ ਯਾਰ, ਗਿਣ ਲੈ ਯਾਰ, ਗਿਣ ਲੈ ਪੈਸੇ।
ਤੋੜ ਯਾਰ ਤੇਰੇ ਪੈਸੇ ਜਾਂਦੇ ਆ ਕਿ ਨਹੀਂ? ਮੈਂ ਪੈਸਿਆਂ ਦਾ ਨਾਂ ਲਿਆ ਮੈਂ।
ਮੈਂ ਉਧਾਰਾ ਨਹੀਂ ਲੈਣਾ, ਜਦੋਂ ਮੇਰੇ ਕੋਲ ਨਹੀਂ ਹੋ ਕਹਿੰਦੇ ਦੇ ਦੇ ਉਧਾਰਾ ਮੈਨੂੰ। ਆ ਚੱਕ ਪੈਸੇ।
ਉਹ ਯਾਰ ਮੈਂ ਤੇਰੇ ਤੋਂ ਭੱਜਾ
ਨਹੀਂ ਹੁਣ ਤਾਂ ਪੈਸੇ ਲੈ ਲੈ ਹੈਗੇ ਨੇ ਕਦੇ
ਸਹੀ ਕਰਕੇ ਲੈ ਲੈ ਯਾਰ, ਰੋਟੀ ਛੱਡ ਕੇ ਤੂੰ ਵੀ ਤੇ ਵੀ ਰੋਟੀ ਬਣ ਜੇ, ਮੈਨੂੰ ਵੀ ਬਣਾ ਦੇ, ਮੈਂ ਉਹਨੇ ਆਪ ਫਸਿਆ ਫਿਰ।
ਕਰਾ ਯਾਰ, ਕੀ ਕਰਾਂ ਬੁੰਮੇ? ਓ ਬੁੰਮੇ, ਕੀ ਕਰਾਂ ਹੁਣ ਦੱਸ?
ਹਾਂਜੀ, ਤੇਰੇ 'ਚ ਹੀ ਕਸਰ ਆ, ਉਹਦੇ 'ਚ ਤਾਂ ਹੈ ਨਹੀਂ ਕੋਈ, ਥੋੜੀ ਜਿਹੀ ਕਸਰ ਹੈਗੀ ਆ।
ਮੇਰੇ ਤੇ ਕਸਰ ਕਿੰਨੇ ਆ? ਕਿੰਨੇ ਆ?
ਆ ਲੈ ਯਾਰ, ਪੂਰਨਾ ਤੋਂ ਨਹੀਂ ਪੁੱਛਦਾ।
ਨਹੀਂ ਯਾਰ ਤੂੰ ਦੱਸ ਉਹੀ
ਉਹ ਯਾਰ ਲੈ ਹੁਣ ਤਾਂ ਪਤੰਦਰਾ
ਕਿੰਨੇ ਆ?
ਦੱਸ ਦੇ ਮੈਨੂੰ, ਦੱਸ ਦੇ ਉਹੀ ਦੱਸ ਪੈਸੇ ਤੈਨੂੰ
ਯਾਰ ਲੈ। ਉਹ ਮੈਂ ਇਹਨੂੰ ਵੀ ਮਾਂ ਤਰਕਾ ਨਾਲ ਜਿਹਦਾ ਤਿੰਨ ਹਜ਼ਾਰ ਪਾਤਾ, ਇਹ ਨਹੀਂ ਮੈਨੂੰ ਬੋਲਿਆ।
ਕੀ ਪੈਂਤੀ ਆਖਿਆ ਉਹਨੇ ਨੇ?
ਆ ਲੈ ਸਾਢੇ ਪੈਂਤੀ ਹਜ਼ਾਰ।
ਲਓ ਨਹੀਂ
ਲੈ ਹੁਣ ਕੀ ਕਰਾਂ ਹੁਣ? ਕਿੰਨੇ ਲਏ ਬੱਦ ਦੱਸ
ਹੁਣ ਯਾਰ ਐਕਸਰ ਅਗਲੇ ਨੇ ਵੇਚਣੇ।
ਛੱਤੀ ਦੇ ਦੇ ਯਾਰ ਬਾਈ, ਛੱਤੀ ਦੇ ਦੇ,
ਹੈਂ? ਲੈ ਫਿਰ ਉਹੀ ਗੱਲ।
ਆ ਲੈ ਫੜ ਪੈਸੇ, ਲੈ ਭੋਮੇ ਨੇ ਬੋਲਤਾ।
ਪੂਰਾ ਹੱਥ ਤੇ ਦੇਖ ਲੈ, ਮੈਂ ਨਹੀਂ ਕੁਛ ਕਹਿਣਾ ਤੈਨੂੰ। ਤੂੰ ਹੱਥ ਤੇ ਤੇਰੇ ਮੈਂ ਚੀਜ਼ ਨਹੀਂ ਕਦੇ ਖੋਈ। ਮੈਂ ਲੈ ਜਾ ਪੂਰਨ, ਤੈਨੂੰ ਆ ਚੱਕਰ ਮੈਂ ਤੈਨੂੰ ਆ
ਤੇ ਤੂੰ ਲੈ ਜਾ, ਮੈਂ ਤੂੰ ਵੇਚ ਕੇ
ਨਹੀਂ,
ਚੱਕਰ
ਪੈਸੇ ਦੇ
ਜੇ ਤਾਂ ਖੁਸ਼ ਹੋ ਕੇ ਦੇਣਾ ਤਾਂ
ਲੈ ਖੁਸ਼ ਹੋ ਕੇ ਦੇ
ਵੇਚ
ਦੇ, ਟਾਈਮ ਨਾ ਖਰਾਬ ਕਰ।
ਦੇ।
ਕੇ ਪੈਸੇ ਦੇ
ਜਮਾਂ ਛੰਡ ਦੇ ਯਾਰ ਵੀ ਇੰਨੇ ਦੇ ਦੇਣੇ ਆ।
ਬਸ ਹੋ, ਬਸ ਹੋਣਾ ਹੋ ਗਈ ਤਾਂ ਹੋ ਗਈ, ਜਿਹੜੀ ਗੱਲ ਹੋ ਗਈ ਤਾਂ ਹੋ ਗਈ, ਨਹੀਂ ਹੋਣਾ ਤਾਂ ਰਹਿਣ ਦੇ ਫਿਰ।
ਲੈ ਨਾ ਲੈ ਲੈ
ਹਾਂ, ਤੇਰੀ ਇੱਜ਼ਤ ਕਰਦੀ ਬਈ ਜਿਹੜੇ ਤੁਹੇ ਕਹਿ ਦੀ ਮੈਂ ਨਹੀਂ ਪੂਰਨ ਪੂਰਨ ਜਾਣਾ, ਪੂਰਨ ਕੰਮ ਜਾਣੇ।
ਉਹ ਕੋਈ ਨਹੀਂ, ਗਰਮ ਨਾ ਹੋ। ਹਾਂ
ਯਾਰ।
ਜਿਹੜੀ ਤੁਸੀਂ ਕਹਦੇ ਪੈਸੇ ਲੈ ਲਓ ਬਾਤ
ਆਪਾਂ ਤਾਂ ਰਲਦੀ ਗੱਲ ਕਰਦੇ ਆ, ਥੋੜੀ ਪੰਜ ਸੌ ਪਾਤਾ ਆਪਾਂ ਤਾਂ।
ਨਹੀਂ, ਜੈ ਜਾ ਚਾਰ ਹਜ਼ਾਰ ਰੁਪਇਆ ਪੈ ਗਿਆ, ਪੰਜ ਹਜ਼ਾਰ ਬੱਤੀ ਹਜ਼ਾਰ ਲਾਇਆ ਸੀ ਇਹਨਾਂ ਨੇ।
ਹਾਂ ਹਾਂ, ਅਸੀਂ ਵੀ ਆਂਦੇ ਯਾਰ ਦੋ ਰੁਪਏ, ਦੋ ਰੁਪਏ ਅਸੀਂ ਵੀ ਲੈਣਾ ਯਾਰ।
ਆ ਵੇਨ ਵਾਲੇ ਵੀ ਰੋਟੀ ਛੱਡ ਕੇ ਦੇ ਦੇ। ਹੂੰ ਹੋਰ ਬਾਈ
ਲਿਆ ਪੈਸੇ, ਫੜ ਪੈਸੇ। ਹਾਂ ਤਾਂ ਕਰ ਰਿਹਾ ਕਿ ਨਹੀਂ ਮੈਂ?
ਭਾਈ ਮੈਂ ਵੱਡੇ ਭਾਈ ਤੇਰੇ ਨਾਲ ਮੈਂ ਕੋਈ ਯਾਰ ਨਹੀਂ, ਤੂੰ ਮੈਨੂੰ ਦੱਸ ਦੇ ਪੈਸੇ ਫੜ, ਫਿਰ ਕੀ ਹੋ ਜੂਗਾ?
ਹਾਂ ਤਾਂ ਫੜ ਵਾਲੇ ਪੈਸੇ ਫੜ, ਉਹ ਪੈਸੇ ਤੂੰ ਪੈਸੇ ਫੜ।
ਲੈ
ਪੈਨ ਦੇ ਹੋਣਗੇ ਪੂਰਨਾ ਆਪਣਾ।
ਨਾ ਭੋਮਾ
ਯੋ ਹਾਂ
ਪੈਸੇ ਗਿਣੀ ਜਾਂਦਾ, ਖੜ ਜਾ।
ਛੱਤੀ ਦੇ।
ਹੋਇਆ ਨਹੀਂ ਉੱਚੀ ਹੈ।
ਹੁਣ ਕੀ ਕਸਰ ਆ?
ਲੈ ਯਾਰ, ਮੈਂ ਪਹਿਲਾਂ ਹੀ
ਮੇਰੀ ਗੱਲ ਸੁਣ ਲੈ, ਇਹ ਬੰਦੇ ਖੜੇ ਆ, ਸੱਚਾਈ ਮੈਂ ਦੱਸ, ਤੂੰ ਰੱਖ ਲੈ, ਉਹ ਵੀ ਮੈਂ ਦੇ ਦੂੰਗਾ ਲਿਖਾਈ ਆਪਣੀ ਜ਼ਬਾਨ ਤੇ।
ਲੈ ਯਾਰ,
ਜਾ ਯਾਰ ਨੋਟ ਇੱਕ ਹੋਰ ਦੇ ਯਾਰ, ਲਿਖਾਈ ਕਰਾ ਦੂਗਾ ਇਹ।
ਲੈ ਨਹੀਂ ਯਾਰ ਲਿਖਾਈ ਹੈ।
ਫੜਾ ਕਾਲਾ ਗੋਰੇ, ਇੱਕ ਪੰਜ ਸੌ ਦਾ ਨੋਟ ਦੇ ਯਾਰ ਬਾਈ, ਨਾ ਮੰਨ ਮੰਨ ਜਾ,
ਇਹ ਤਾਂ ਲਿਖਾਈ
ਵੇਚਾਂਗੇ।
ਉਹ ਵਿਕ ਜਾਣਗੇ।
ਛੱਤੀ ਹਜ਼ਾਰ ਹੋ ਗਏ, ਦੱਸ ਕਿੱਥੇ।
ਉਹ ਪਰਲਾ ਵਕਾਉਂਦਾ, ਫੜਾ ਪੰਜ ਸੌ ਦਾ ਨੋਟ ਕਿਉਂ?
ਚੱਲ ਬਸ ਬਾਈ, ਹੁਣ ਤੂੰ ਵੀ ਨਾ ਬੜਾ, ਬਸ ਠੀਕ ਆ। ਹੁਣ ਇੰਨਾ ਇੰਨਾ ਜ਼ੋਰ ਪਾਈ ਇਹਨੇ, ਬਸ ਠੀਕ ਆ ਹੁਣ।
ਆ ਲੈ ਲਿਖਾਈ ਕਰਾ ਦੇਣਗੇ ਹੁਣ, ਰੱਖ ਲਾ ਯਾਰ,
ਉਹ ਯਾਰ
ਵਾਹ ਵਾਹ, ਲਿਖਾ ਦੇ, ਜਾ ਲਿਖਾ ਦੇ। ਆ ਠੀਕ ਆ ਬਸ।
ਲਿਖਾਈ ਕਰਾ ਦੀ ਹੁਣ।
ਉਹ ਉਹ ਕੋਈ ਨਹੀਂ, ਇੰਨਾ ਨਹੀਂ ਕਰੀਦਾ
ਯਾਰ ਠੀਕ ਨਹੀਂ ਨਾ ਬਾਈ,
ਯਾਰ ਪੈ ਗਿਆ ਹੁਣ,
ਹੁੰਦਾ, ਕੋਈ ਨਹੀਂ। ਅਸੀਂ ਤਾਂ ਕਹਿ ਕਹਿ ਕੇ ਵਧਾਤਾ ਉਹਨੂੰ।
ਲਿਖਾਈ ਵੀ ਪੈ ਗਈ ਉਹਨਾਂ ਨੂੰ ਚਾਰ ਸੌ।
ਉਹ ਲਿਖਾਈ ਪੈ ਗਈ ਉਹਨਾਂ ਨੂੰ, ਉੱਥੇ ਹੀ ਜਾਵੜੇ।
ਲਓ ਵੀ ਆਹ ਜੋੜੀ ਆ, ਆ ਗਿਣ ਲੈਣ ਦੇ ਇੱਕ ਮਿੰਟ,
ਪੈਸੇ ਗਿਣ ਲਾ ਔਰ ਪੈਸੇ ਗਿਣਾ ਬਤਾਣ ਦੇ ਮੁਦਰਾ ਕੋਲੇ ਖੜ ਕੇ ਪੈਸੇ ਗਿਣਾ।
ਆ ਗਿਣ ਲਾ ਪੈਸੇ, ਗਿਣ ਲਾ ਦੁਬਾਰਾ ਗਿਣ ਲਾ।
ਮੈਂ ਤਾਂ ਗਿਣੇ ਨਹੀਂ ਗਏ।
ਪੈਸੇ ਕਿਉਂ ਕਹਿੰਦਾ, ਪੈਸੇ ਗਿਣ ਲੈਂਦੇ।
ਪੈਸੇ ਗਿਣ ਲੈ ਯਾਰ,
ਇਹਨੇ ਤਾਂ ਨਹੀਂ ਗਿਣੇ।
ਨਹੀਂ ਨਹੀਂ, ਕੋਈ ਨਹੀਂ, ਪੈਸੇ ਦਾ ਕਢਾਏ ਕੋਈ ਨਹੀਂ, ਕੋਈ ਨਹੀਂ, ਫਰਕ ਆ ਨਾ ਵੀ
ਆ ਖੜਾ ਉਹ ਕਿਹੜਾ ਵੱਡਾ ਪੈਸੇ ਵੀ ਗੱਲ ਤੇ।
ਓਏ ਇਹਨਾਂ ਦਾ ਫਰਕ ਕਢਾਇਆ ਯਾਰ ਮਾੜਾ ਜਿਹਾ ਸੀਗਾ।
ਦੋਂਦਾ ਹੀ ਆ ਬੰਦਾ।
ਦੋਂਦੇ ਆ ਦੋਵੇਂ ਬਾਈ, ਦੋਂਦੇ ਮੈਂ ਵੇਖ ਕੇ ਗਿਆ।
ਠੀਕ ਆ ਆ ਠੀਕ ਆ, ਕੋਈ ਨਹੀਂ, ਪੈਸੇ ਕਰਨਾ ਆਪਦੇ ਪੈਸੇ ਗਿਣਾ ਦੇ ਯਾਰ।
ਲਓ ਵੀ ਬੇਅੰਤ ਬਾਈ ਵੀ ਆਇਆ ਨਾਲ।
ਉਹ ਕੋਈ ਨੀ ਗਿਣ ਲਾ, ਪੈਸੇ ਗਿਣ ਲੋ।
ਗਣਾ ਵਾਲਾ ਇਹਦੇ ਕਿਤੇ ਨਹੀਂ ਜਾਂਦੇ ਯਾਰ।
ਉਹ ਗੱਲ ਆ ਗਈ, ਭੁਲੇਖਾ ਪੈਂਦਾ ਯਾਰ, ਉਹ ਨਹੀਂ ਗੱਲ ਖਜ਼ਾਨੇ ਤੇ ਕਿੱਥੇ ਹੁੰਦੇ ਕਿ ਨਹੀਂ, ਇੱਥੇ ਥੋੜ੍ਹਾ ਫਰਕ ਪੈਂਦਾ ਉਹਨਾਂ ਗੱਲ ਦਾ।
ਹਾਂ
ਬੱਕਰਾ ਮੇਰਾ ਵੀ ਆਉਂਦਾ ਇੱਕ, ਉਹਨਾਂ ਚੜਾਇਆ ਵਾ ਚਰਨੇ ਕਨਾ ਚੜਾਇਆ ਵਾ, ਰਲਿਆ ਇਹ ਨਹੀਂ ਕੰਜਰ ਦੇ ਕਦੋਂ ਚੜਾਇਆ।
ਆਹ ਚੱਕ ਦਿਆਂਗੇ ਫੱਟੇ ਆਪਾਂ,
ਮੈਂ ਕਾ ਕੇ ਵੇਚ ਵੀ ਤਾਂ ਮਦਾਉਣ ਸਾਰੀ, ਤੈਨੂੰ ਪਤਾ ਇੱਕ ਮਦਾ ਬਸ, ਹੋਰ ਆਪਾਂ ਨਹੀਂ ਟਾਈਮ ਲਾਇਆ।
ਤੂੰ ਐਂ ਕਰ ਲਾ ਉਹਨਾਂ ਦਾ।
ਮੈਂ ਕਹਿੰਦਾ ਤੇ ਲੱਗ ਗਿਆ ਕਾ ਫੇਰ
ਛੱਤੀ।
ਛੱਤੀ ਆ, ਪੰਜ ਸੌ ਫਿਰ ਹੋਰ ਦੇ,
ਖੜ ਜਾ। ਪੰਜ ਸੌ ਦਿੱਤਾ ਸੀ ਇੱਕ ਮਗਰੋਂ ਵਿੱਚ ਜੁੜਿਆ ਲੰਘ ਗਿਆ।
ਪੰਜ ਸੌ ਦੇ ਕੇ ਲਿਖਾਈ।
ਕੋਈ ਨਹੀਂ, ਮੈਂ ਗਿਣੇ ਨਹੀਂ ਮੈਂ।
ਕੋਈ ਨਹੀਂ, ਜੁੜਿਆ ਲੰਘ ਗਿਆ ਉਹ ਤਾਂ ਕੋਈ ਨਹੀਂ, ਜਿਹੜਾ ਭੁਲੇਖਾ ਜਾਂਦਾ
ਗਿਣ ਲਾ, ਇੱਕ ਇੱਕ ਕਰਕੇ ਗਿਣ ਲਾ
ਠੀਕ ਹੈ, ਠੀਕ ਹੈ।
ਹਲਾ ਸਾਈ ਸੂਲਾ ਵਿੱਚ ਹੀ ਸੀ ਤੇ
ਸਾਰਾ ਵਿੱਚ ਹੀ।
ਇੱਕ ਨੋਟ ਕੇ ਜੁੜਿਆ ਵੀ ਲੰਘ ਫੜਾਇਆ ਤਾਂ ਸੀ ਨੇ ਮਗਰੋਂ ਪੰਜ ਸੌ, ਪਰ ਫੋਨ ਨਹੀਂ ਦਾ ਪਤਾ ਲੱਗ ਗਿਆ।
ਹੋ ਗਿਆ। ਉਹ ਮੇਰੀ ਤਾਂ ਪੱਠ ਲੈ ਮੇਰੀ।
ਹੋਰ ਬਾਈ?
ਠੀਕ ਹੈ, ਹੋ ਗਿਆ।
ਹਾਂ ਹਾਂ ਕਰਤੇ ਕਰਤੇ ਜੋੜੀ ਕਰਤੀ।
ਆ ਮੈਂ ਆਖਿਆ ਮੇਰੀ ਤੇ ਪੱਠ ਵਿਕਣ ਲੱਗ ਗਈ, ਫਿਰ ਉਹਦਾ ਜੇ ਭੱਜ ਗਿਆ ਸੀ।
ਚੱਲ ਉਹ ਇਹਨਾਂ ਦਾ ਥੋੜਾ ਫਰਕ ਸੀ, ਕੱਢਤਾ ਮੈਂ ਯਾਰ।
ਚੱਲ ਕੋਈ ਨੀ,
ਮੈਂ ਕੰਮ ਹੋਰ ਪਾ ਦੇ ਗੋਰੇ ਨੂੰ ਆਖਿਆ ਯਾਰ,
ਚੱਲ ਇਹਨੇ ਵੀ ਲੈ ਵੇਚਣੇਗਾ ਯਾਰ, ਉਹਨੇ ਉਹਨੇ ਵੀ ਲੈਂਦੇ ਤੇ ਨੇ ਦੋਵਾਂ ਨੂੰ ਰੋਟੀ ਬਣੇ ਹੈਂ।
ਉਹ ਵੀ ਯਾਰ ਭਲਾ ਮਾਨਸ ਬੰਦਾ, ਦੋਵਾਂ ਰੋਟੀ ਫਿਰ ਮੈਂ ਆਖਿਆ ਇਹਨੂੰ ਵੀ ਬਣਦੀ ਆ। ਚੱਲ ਉਹ ਪਰਲਾ ਬੱਚਾ ਬਹੁਤ ਚੰਗਾ,
ਨਹੀਂ ਆਹ ਦੋਵੇਂ ਆਹੋ ਆਹੀ ਸੀ
ਦੋਵੇਂ ਜੋੜੀ ਆ।
ਇਹ ਹੋ ਗਏ ਸੈਂਤੀ ਅਠਾਰਾਂ ਛੱਤੀ, ਸਾਢੇ ਛੱਤੀ, ਸੈਂਤੀ ਦੇ ਪੈ ਜਾਣਗੇ।
ਸੈਂਤੀ ਜੀ ਪੈ ਗਏ ਨੂੰ ਪਰਚੀ ਸਾਢੇ ਅਠਾਰਾਂ ਨੂੰ ਕਹਿੰਦੇ।
ਹੂੰ ਅੱਛਾ
ਨਾ ਨਾ ਕਹਿੰਦੇ ਇਹਨੂੰ ਫੜਾਇਆ ਮਗਰੋਂ।
ਲੈ ਕੇ ਆ ਵੀਰੇ,
ਚਲੋ ਉਹ ਨਹੀਂ ਗੱਲ, ਉਹਦਾ ਭੁਲੇਖੇ ਦੀ ਗੱਲ
ਠੀਕ ਹੋ ਗਿਆ, ਵਧੀਆ ਹੋ ਗਿਆ।
ਦੋ ਦੋ ਕਰਕੇ ਦੇਖ, ਗਲਤ ਤਾਂ ਨਹੀਂ ਕੀਤੀ ਕੀਤੀ ਮੈਂ।
ਜੁੜਿਆ ਨਾ ਕਹਿੰਦੇ ਹੁਣ ਮੈਂ ਕਹਿੰਦਾ
ਹਾਂ, ਤੁਸੀਂ ਵੀ ਚੰਗੇ।
ਆਪਾਂ ਵੀ ਮੈਂ ਕਿਹੜਾ ਫਿਰ ਪਰੇ ਹੋ ਜਾ।
ਹਾਂ ਵੀ ਹੋ ਗਿਆ, ਨਿਬੜ ਗਿਆ ਕੰਮ।
ਪੜ ਗਿਆ ਉਹ ਨੋਟ ਜੁੜਿਆ ਹੀ ਇਸ ਦਿਨ ਨਿਕਲ ਗਿਆ ਜੁੜਿਆ ਤੇ।
ਬਸ ਠੀਕ ਆ ਬਈ। ਲਓ ਵੀ ਪੂਰੇ ਸੈਂਤੀ ਦੇ ਹੀ ਪੈ ਜਾਣਗੇ, ਸੌ ਘੱਟ ਇਹਨਾਂ ਨੂੰ। ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ।
ਨਹੀਂ ਯਾਰ, ਉਹ ਨਹੀਂ ਨਹੀਂ, ਰਹਿਣ ਦੇ, ਘੁੰਮੇ ਫਿਰ ਯਾਰ।
ਜਿੱਥੇ ਮੈਂ ਕਹਿੰਦਾ ਸੀ ਨਾ ਮੈਂ ਤੈਨੂੰ
ਉਹ ਨਹੀਂ, ਫਿਰ ਆਪਾਂ ਨੂੰ ਲਵੜ ਗਿਆ, ਸਤਵੰਜਾ ਸੌ ਦਾ ਪੈ ਗਿਆ ਯਾਰ।
ਮਹਾਰਾਜ ਜੀ ਮਹਾਰਾਜ, ਹੋਰ ਕੀ ਹਾਲ ਬਾਈ?
ਵਜਨ ਹੈ ਨਹੀਂ ਬੱਚੇ ਜੀ ਯਾਰ।
ਮੈਂ ਤਾਂ ਹੀ ਤੜਕਾ ਦੇ ਦੇ ਯਾਰ, ਕੀ ਹੈ
ਉਹ ਨਹੀਂ ਨਹੀਂ,
ਕਿਹੜਾ ਵੜ ਗਿਆ ਸਤਵੰਜਾ ਸੌ?
ਓਏ ਆ ਯਾਰ ਬੱਕਰਾ ਆੜਿਆ ਖੜਾ ਪਿੰਡ ਦਾ ਮੁੰਡਾ ਯਾਰ,
ਇਹ ਬਾਈ ਨੇ ਛੇ ਦਾ ਆਖਿਆ ਸੀ, ਅਸੀਂ ਸਾਢੇ ਪੰਜ ਲਾ ਨੇ ਲਿਖਾਈ ਵੀ ਪਾਤੀ ਯਾਰ।
ਨਹੀਂ, ਮੈਂ ਤਾਂ ਅੱਠ ਦਾ ਹੀ ਕਿਹਾ ਸੀ ਪਹਿਲਾਂ, ਮੈਂ ਤਾਂ ਹੁਣ ਹੀ।
ਉਹ ਯਾਰ ਮੰਗਣ ਨੂੰ ਤਾਂ ਦਸ ਮੰਗਿਆ ਸੀ ਬਾਈ ਯਾਰ, ਕਰਦਾ ਵਜਨ ਨਹੀਂ ਚੱਲਣਾ ਢਾਂਚਾ ਤਾਂ।
ਹਾਂ ਹਾਂ, ਸਹੀ ਗੱਲ ਆ।
ਦੇ ਦੇ ਚੰਗਾ,
ਹਾਂ,
ਮੈਂ ਤੈਨੂੰ ਤੈਨੂੰ ਹੁਣ ਕੁਝ ਵੀ ਨਹੀਂ ਆਖਿਆ ਗਾ, ਦੱਸ ਹੈ।
ਉਹ ਨਹੀਂ, ਚੱਲ ਕੋਈ ਨਹੀਂ, ਤੇਰਾ ਖੁਸ਼ ਹੁੰਦਾ ਤੇਰਾ।
ਲੈ ਜਾ ਬਾਈ ਯਾਰ,
ਮੈਂ ਤਾਂ ਤੈਨੂੰ ਹੁਣ ਪੱਕੀ ਗੱਲ ਹੀ ਆਖੀ।
ਨਹੀਂ, ਮੈਂ ਲਿਜਾਨਾ, ਮੈਂ ਕਹਿਤਾ ਤੈਨੂੰ ਸਾਢੇ ਪੰਜ ਲਿਖਾਈ ਮੈਂ ਕਰਾ ਦੇ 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 ਦੇ।
ਖੋਲ ਯਾਰ, ਦੇ ਫੜਾ। ਕੀ ਯਾਰ, ਨਹੀਂ ਘਰੇ ਨਹੀਂ
ਬਸ ਪੱਕੀ ਗੱਲ ਹੀ ਆਖੀ ਮੈਂ ਤਾਂ ਹੁਣ।
ਲਿਖਾਈ ਮੈਂ ਕਰਾ ਦਿੰਦਾ, ਆਪਾਂ ਭਾਈ ਦੇ ਨਹੀਂ ਵੀ ਕੋਈ ਗੱਲ
ਰੱਖੀਦਾ ਹੁੰਦਾ।
ਹੁਣ ਬਾ ਦੇ ਦੇ ਯਾਰ, ਕੀ ਸੌ ਦੋ ਸੌ ਰੁਪਏ।
ਕਰਨੀ।
ਲਓ ਵੀ ਮਿੱਤਰੋ, ਆਹ ਸੌਦਾ ਹੋ ਗਿਆ, ਸਿਰੇ ਚੜ ਗਿਆ। ਕਿੰਨੇ ਚ ਬਾਈ? ਸਾਢੇ ਪੰਜ, ਸਤਵੰਜਾ ਸੌ ਚ ਹੋ ਗਿਆ।
ਸਤਵੰਜਾ ਸੌ ਹੋ ਗਿਆ ਬਾਈ ਯਾਰ।
ਲਿਖਾਈ ਤੂੰ ਕਰਾਉਣੀ ਆ।
ਹਾਂਜੀ ਹਾਂਜੀ।
ਠੀਕ ਆ ਬਾਈ, ਲੈ ਜਾ ਬਾਈ।
ਪੰਜ ਸੌ ਦਾ ਸੀਮਨ।